ਸਤਿ ਸ਼੍ਰੀ ਅਕਾਲ ਜੀ ਸਾਰੇ ਨੰਗਲ ਵਾਸੀਆਂ ਨੂੰ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਨੰਗਲ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਸੋਸ਼ਲ ਮੀਡੀਆ 'ਤੇ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਕਿ 1 ਲੱਖ ਕਿਊਸੈਕ, 2 ਲੱਖ ਕਿਊਸੈਕ, ਬਿਲਕੁਲ ਬੇਬੁਨਿਆਦ ਅਤੇ ਬਿਲਕੁਲ ਹੀ ਝੂਠ ਹੈਗੀਆਂ ਨੇ। ਟੋਟਲ ਜਿਹੜਾ ਡਿਸਚਾਰਜ ਹੈ ਉਹ 43,300 ਕਿਊਸੈਕ ਭਾਖੜਾ ਡੈਮ ਵਿੱਚੋਂ ਹੋਣਾ ਅਤੇ ਇਸ 43,300 ਕਿਊਸੈਕ ਵਿੱਚੋਂ 12,500 ਕਿਊਸੈਕ ਨੰਗਲ ਹਾਈਡਲ ਚੈਨਲ ਨੂੰ ਡਾਇਵਰਟ ਕੀਤਾ ਜਾਊਗਾ, 10,150 ਕਿਊਸੈਕ ਅਨੰਦਪੁਰ ਹਾਈਡਲ ਚੈਨਲ ਨੂੰ ਡਾਇਵਰਟ ਕੀਤਾ ਜਾਊਗਾ ਅਤੇ 20,650 ਕਿਊਸੈਕ ਜਿਹੜਾ ਹੈ ਉਹ ਸਤਲੁਜ ਦਰਿਆ ਦੇ ਮੇਨ ਸਟਰੀਮ ਵਿੱਚ ਰਹੂਗਾ। ਸਿਰਫ ਅਤੇ ਸਿਰਫ 20,650 ਕਿਊਸੈਕ ਜੋ ਹੈ ਉਹ ਨੰਗਲ ਦਰਿਆ ਦੇ ਮੇਨ ਸਟਰੀਮ ਵਿੱਚ ਰਹੂਗਾ, ਆਪਣਾ ਸਤਲੁਜ ਦਰਿਆ ਦੇ। ਤਾਂ ਬਿਲਕੁਲ ਵੀ ਘਬਰਾਉਣ ਵਾਲੀ ਗੱਲ ਨਹੀਂ ਹੈ। ਰਹੀ ਗੱਲ ਫਲੱਡ ਗੇਟਸ ਦੀ ਐਕਸਰਸਾਈਜ਼ ਦੀ, ਫਲੱਡ ਗੇਟਸ ਦਾ ਇੱਕ ਟਰਾਇਲ ਰਨ ਜ਼ਰੂਰ ਚੱਲ ਰਿਹਾ। ਇਹਦੇ ਬਾਰੇ BBMB ਵੱਲੋਂ ਕੱਲ੍ਹ ਬਕਾਇਦਾ, ਯਾਨੀ ਕਿ 18/18/2025 ਨੂੰ ਕੱਲ੍ਹ ਸ਼ਾਮ ਨੂੰ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ 3 ਵਜੇ, 4 ਵਜੇ ਅਤੇ 5 ਵਜੇ ਜਿਹੜੇ ਹੈਗੇ ਨੇ 1 ਫੁੱਟ, 2 ਫੁੱਟ ਅਤੇ 3 ਫੁੱਟ ਕਰਕੇ ਜਿਹੜੇ ਗੇਟਸ ਨੇ ਉਹ ਖੋਲ੍ਹੇ ਜਾਣਗੇ। ਪਰ ਕਿਉਂਕਿ ਹਲੇ ਇਸ ਟਾਈਮ 'ਤੇ ਜਿਹੜਾ ਵਾਟਰ ਲੈਵਲ ਹੈ ਉਹ ਸਿਰਫ 1665 ਫੁੱਟ ਹੈ, 1680 ਫੁੱਟ ਨਹੀਂ ਹੈ, ਖਤਰੇ ਦੇ ਨਿਸ਼ਾਨ 'ਤੇ ਨਹੀਂ ਹੈ, ਤਾਂ ਉਹਨਾਂ ਗੇਟਸ ਦੇ ਖੋਲ੍ਹਣ ਦਾ ਵੀ ਜਿਹੜਾ ਇੰਪੈਕਟ ਹੈ ਉਹ ਬਹੁਤ ਹੀ ਨੋਮੀਨਲ ਹੋਏਗਾ, ਉਹ ਵੀ ਜ਼ਿਆਦਾ ਇੰਪੈਕਟ ਨਹੀਂ ਹੋਏਗਾ। ਜਿਹੜੀ ਮੈਂ ਹੁਣੇ ਤੁਹਾਨੂੰ ਫਿਗਰ ਦੱਸੀ 43,300 ਦੀ, ਇਸ ਫਿਗਰ ਦੇ ਵਿੱਚ ਫਲੱਡ ਗੇਟਸ ਤੋਂ ਹੋ ਰਿਹਾ ਡਿਸਚਾਰਜ ਇਨਕਲੂਡਡ ਹੈ ਅਤੇ ਇਸ ਦੀ ਪੁਸ਼ਟੀ ਅੱਜ ਜਿਹੜਾ ਆਪਣੇ ਡੈਮ ਅਥਾਰਟੀਜ਼ ਨੇ ਉਹਨਾਂ ਵੱਲੋਂ ਵੀ ਕੀਤੀ ਗਈ ਹੈ। ਟੋਟਲ ਡਿਸਚਾਰਜ 43,300 ਕਿਊਸੈਕ ਹੈ।
ਸਰ, ਮਤਲਬ
40,300 ਹੈ, ਸਿਰਫ ਫਲੱਡ ਗੇਟਸ ਦਾ ਨਹੀਂ ਹੈ। ਇਹ ਵੀ ਗੱਲ ਮੈਂ ਸਾਰਿਆਂ ਨੂੰ ਜਿਹੜਾ ਹੈਗਾ ਕਲੀਅਰਲੀ ਦੱਸਣਾ ਚਾਹੁੰਦਾ, ਸਤਲੁਜ ਦੇ ਮੇਨ ਦਰਿਆ ਵਿੱਚ ਨੰਗਲ ਹੈੱਡਵਰਕਸ ਤੋਂ ਬਾਅਦ 'ਚ ਸਿਰਫ 20,650 ਕਿਊਸੈਕਸ ਹੀ ਫਲੋ ਕਰੇਗਾ।
ਠੀਕ। ਤੇ ਸਰ, ਪੱਧਰ ਵੱਧ ਸਕਦਾ ਹੋਰ ਤੇ ਸਤਲੁਜ ਜਾ ਸਕਦਾ?
ਦੇਖੋ, ਇਹ ਡਿਪੈਂਡ ਕਰੇਗਾ ਮੌਸਮ ਦੇ ਫੋਰਕਾਸਟ ਦੇ ਉੱਤੇ।
ਹਿਮਾਚਲ ਦਾ ਜਿਹੜਾ ਵੈਦਰ ਫੋਰਕਾਸਟ ਹੈ, ਉਹ ਆਉਣ ਵਾਲੇ 15 ਦਿਨ ਕਿੱਦਾਂ ਰਹਿੰਦਾ ਹੈ, ਉਸ ਦੇ ਉੱਤੇ ਡਿਪੈਂਡ ਕਰੇਗਾ। ਫਿਲਹਾਲ ਜੇ ਅਸੀਂ ਅਜ਼ਿਊਮ ਕਰਕੇ ਚੱਲੀਏ ਕਿ ਇਸ ਟਾਈਮ 1665 ਫੁੱਟ ਹੈ ਤੇ 1680 ਫੁੱਟ ਜਿਹੜਾ ਹੈਗਾ ਖਤਰੇ ਦਾ ਨਿਸ਼ਾਨ ਹੈ, ਤਾਂ ਜੇ ਰੋਜ਼ 1 ਫੁੱਟ ਵੀ ਵਧੇ ਤਾਂ ਵੀ ਸਾਡੇ ਕੋਲ 15 ਦਿਨ ਦਾ ਅੱਛਾ ਖਾਸਾ ਬਫਰ ਹੈ। ਤਾਂ ਮਤਲਬ ਬਟ ਇਸ ਟਾਈਮ ਇਸ ਸਟੇਜ 'ਤੇ ਬਿਨਾਂ ਮੌਸਮੀ ਫੋਰਕਾਸਟ ਤੋਂ ਅਤੇ ਬਿਨਾਂ ਤਕਨੀਕੀ ਗਿਆਨ ਤੋਂ ਮੈਂ ਸਿਟੀਜ਼ਨਸ ਦੇ ਨਾਲ ਕੋਈ concrete information pertaining to future ਨਹੀਂ ਕਰਨਾ ਚਾਹੁੰਦਾ। ਅੱਜ ਦੇ ਦਿਨ ਦੀ ਇਨਫੋਰਮੇਸ਼ਨ ਸਿਰਫ ਇਹ ਹੈ ਕਿ 43,300 ਕਿਊਸੈਕ ਵਿੱਚੋਂ 10,150, ਜਿਵੇਂ ਮੈਂ ਦੱਸਿਆ, ਅਨੰਦਪੁਰ ਹਾਈਡਲ ਚੈਨਲ, 12,500 ਨੰਗਲ ਹਾਈਡਲ ਚੈਨਲ ਤੇ 20,650 ਕਿਊਸੈਕ ਸਿਰਫ ਜਿਹੜਾ ਹੈਗਾ ਸਤਲੁਜ ਦਰਿਆ ਦੇ ਮੇਨ ਸਟਰੀਮ ਵਿੱਚ ਜਾਏਗਾ।
ਸਰ, 43 ਲੋਕਲ ਪਿੰਡਾਂ ਨੂੰ ਵੀ ਕੀਤੀ ਗਈ ਸੀ?
ਜੋ ਹਾਂਜੀ, ਇਹਨਾਂ ਦੀ ਅਸੀਂ ਮੁਸ਼ਤਰੀ ਮੁਨਿਆਦੀ ਕੱਲ੍ਹ ਪਿੰਡਾਂ ਦੇ ਵਿੱਚ ਸ਼ਾਮ ਨੂੰ ਕਰਵਾਈ ਗਈ ਹੈ, ਅੱਜ ਸਵੇਰੇ ਫਿਰ ਦੁਬਾਰਾ ਕਰਾਈ ਗਈ ਹੈ ਤੇ ਹੁਣ ਜਦ ਗੇਟਸ ਖੁੱਲ੍ਹੇ ਸੀਗੇ, ਖੋਲ੍ਹਣ ਤੋਂ ਪਹਿਲਾਂ ਫਿਰ ਦੁਬਾਰਾ ਕਰਾਈ ਗਈ ਹੈ ਕਿ ਕੋਈ ਵੀ ਦਰਿਆ ਦੇ ਨੇੜੇ ਨਹਾਉਣ, ਮੱਝਾਂ ਚਰਾਉਣ ਜਾਂ ਲੱਕੜ ਇਕੱਠੀਆਂ ਕਰਨ ਨਾ ਜਾਵੇ। ਦਰਿਆ ਦੇ ਨਾਲ ਜਿਹੜੇ ਡੇਲੀ ਸਵਿਮਿੰਗ ਕਰਦੇ ਹੈਗੇ ਨੇ, ਉਹ ਸਲੋ ਐਂਡ ਸਟੈਡੀ ਸਟਰੀਮ 'ਚ, ਉਹ ਅੱਜ ਦੇ ਦਿਨ ਉਸ ਚੀਜ਼ ਨੂੰ ਵੀ ਅਵੋਇਡ ਕਰਨ, because ਅੱਜ ਦੇ ਦਿਨ ਫਲੋ ਥੋੜ੍ਹਾ ਜਿਹਾ ਤੇਜ਼ ਹੋ ਸਕਦਾ।